Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਠੰਡੇ ਠੰਡੇ ਮੌਸਮ ਵਿੱਚ ਗਰਮ ਗਰਮ ਗਜਰੇਲਾ। ਤੁਸੀਂ ਵੀ ਬਣਾਇਆ ਹੋਏਗਾ ਕਈ ਵਾਰੀ, ਪਰ ਅੱਜ ਮੇਰੀ ਰੈਸਪੀ ਦੇ ਮੁਤਾਬਿਕ ਬਣਾ ਕੇ ਦੇਖਣਾ ਕਿੰਨਾ ਕੁ ਵਧੀਆ ਬਣਦਾ ਹੈ। ਦੇਖੋ ਜ਼ਰਾ, ਮੈਂ ਜੋ ਕੱਦੂਕਸ ਕਰਨ ਦੀ ਬਜਾਏ ਮੈਂ ਇਹਨੂੰ ਚੌਪ ਕਰ ਲਿਆ ਚੌਪਰ ਵਿੱਚ। ਸਾਰੀਆਂ ਇਸ ਤਰ੍ਹਾਂ ਗਾਜਰਾਂ, 1 ਕਿਲੋ ਗਾਜਰ ਮੈਂ ਲਈ ਸੀ ਔਰ 1.5 ਕਿਲੋ ਮੇਰੇ ਕੋਲ ਦੁੱਧ ਹੈ। ਤੇ ਮੈਂ ਇਹਨੂੰ ਕਿਸ ਤਰ੍ਹਾਂ ਬਣਾਉਂਦੀ ਹਾਂ, ਤੁਸੀਂ ਰੈਸਪੀ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਔਰ ਇੱਕ ਵਾਰੀ ਜ਼ਰੂਰ ਇਹਨੂੰ ਟਰਾਈ ਕਰਨਾ। ਬਹੁਤ ਹੀ ਵਧੀਆ ਚੌਪ ਹੋ ਜਾਂਦੇ ਨੇ ਇਹਦੇ 'ਚ, ਕੱਦੂਕਸ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਔਰ ਸੇਮ ਉਸ ਤਰ੍ਹਾਂ ਹੀ ਬਣਦਾ। ਠੀਕ ਹੈ ਜੀ, ਅਸੀਂ ਸਾਰਾ ਇਹਦੇ 'ਚ ਕੱਢ ਲਿਆ। ਮੈਂ ਕਿਲੋ ਤੋਂ ਜ਼ਿਆਦਾ ਹੀ ਸੀ ਗਾਜਰਾਂ ਜਿਹੜੀਆਂ ਘਰ ਪਈਆਂ ਸੀ, ਉਹ ਵੀ ਵਿੱਚ ਪਾਤੀਆਂ ਔਰ ਮੈਂ ਸਾਰੀਆਂ ਚੋਪ ਕਰਤੀਆਂ। ਔਰ ਮੈਂ ਹੁਣ ਇਹਨੂੰ ਕਿਸ ਤਰ੍ਹਾਂ ਬਣਾਉਣ ਲੱਗੀ ਹਾਂ, ਤੁਹਾਨੂੰ ਮੈਂ ਦੱਸਦੀ ਹਾਂ ਸਟਾਰਟਿੰਗ 'ਚ। ਠੀਕ ਹੈ ਜੀ। ਹਾਂਜੀ, ਚਲੋ ਜੀ, ਰੈਸਪੀ ਸਟਾਰਟ ਕਰਦੇ ਹਾਂ। ਇਹ ਦੇਖੋ, ਮੈਂ ਕੁੱਕਰ ਵਿੱਚ ਸਿਰਫ ਅੱਧੀ ਕੁ ਕਟੋਰੀ ਪਾਣੀ ਲਿਆ, ਜ਼ਿਆਦਾ ਪਾਣੀ ਨਹੀਂ ਲੈਣਾ। ਓਨਾ ਕੁ ਪਾਣੀ ਲੈਣਾ ਜਿਹਦੇ ਨਾਲ ਅਸੀਂ ਦੋ ਸੀਟੀਆਂ ਦਵਾ ਸਕੀਏ। ਇਹਨੂੰ ਸਭ ਤੋਂ ਪਹਿਲੇ ਅਸੀਂ ਦੋ ਸੀਟੀਆਂ ਦਵਾਉਣੀਆਂ ਨੇ ਔਰ ਤੁਸੀਂ ਜਦੋਂ ਦੋ ਸੀਟੀਆਂ ਦਵਾ ਲੋਗੇ ਨਾ, ਤੇ ਦੇਖਣਾ ਕਿੰਨੇ ਮਜ਼ੇ ਵਾਲਾ ਬਣਦਾ ਹੈ। ਬਿਲਕੁਲ ਹੀ ਘੁਲ ਜਾਏਗਾ ਜਦੋਂ ਤੁਸੀਂ ਦੁੱਧ 'ਚ ਪਾਣਾ ਔਰ ਬਿਲਕੁਲ ਖੋਇਆ ਪਾਉਣ ਦੀ ਜਾਂ ਮਲਾਈ ਪਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਟੇਸਟ ਦੇ ਮੁਤਾਬਿਕ ਖੋਇਆ ਜਾਂ ਮਲਾਈ ਪਾ ਸਕਦੇ ਹੋ। ਪਰ ਜਦੋਂ ਤੁਸੀਂ ਇਹਦੇ 'ਚ ਦੋ ਸੀਟੀਆਂ ਕਰ ਲੈਣੀਆਂ ਤੇ ਇੰਨੀ ਅੱਛੀ ਤਰ੍ਹਾਂ ਮਿਕਸ ਹੋ ਜਾਏਗਾ ਨਾ, ਉਸ ਤੋਂ ਬਾਅਦ ਤੁਸੀਂ ਦੁੱਧ ਵਿੱਚ ਪਾਣਾ, ਠੀਕ ਹੈ ਜੀ। ਕੜਾਹੀ 'ਚ ਬਣਾ ਲਓ ਜਾਂ ਪਤੀਲੇ 'ਚ ਬਣਾ ਲਓ। ਹੁਣ ਮੈਂ ਤੁਹਾਨੂੰ ਪਹਿਲੇ ਦੋ ਸੀਟੀਆਂ ਮਰਵਾ ਕੇ ਦਿਖਾਨੀ ਹਾਂ ਕਿ ਕਿਸ ਤਰ੍ਹਾਂ ਦਾ ਬਣਦਾ। ਉਸ ਤੋਂ ਬਾਅਦ ਫਿਰ ਅਸੀਂ ਅਗਲੀ ਰੈਸਪੀ ਸ਼ੁਰੂ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਅਜੇ ਕੁਝ ਨਹੀਂ ਪਾਣਾ, ਸਿੰਪਲ ਬਿਲਕੁਲ ਦੋ ਸੀਟੀਆਂ ਦਵਾਉਣੀਆਂ ਨੇ ਅਸੀਂ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਗੈਸ ਤੇ ਰੱਖ ਦਿੰਦੇ ਹਾਂ ਹਾਈ ਫਲੇਮ 'ਤੇ ਔਰ ਦੋ ਸੀਟੀਆਂ ਦਵਾਉਂਦੇ ਹਾਂ। ਠੀਕ ਹੈ ਜੀ। ਹਾਂਜੀ, ਮੈਂ ਕੁੱਕਰ ਦੇਖੋ ਬੰਦ ਕਰ ਦਿੱਤਾ ਹੈ। ਇਹਨੂੰ ਦੋ ਸੀਟੀਆਂ ਦਵਾਉਣੀਆਂ ਨੇ। ਉਧਰ ਮੈਂ ਦੁੱਧ ਗਰਮ ਕਰਨ ਵਾਸਤੇ ਰੱਖ ਦਿੱਤਾ ਹੈ, ਕਿਉਂਕਿ ਸਵੇਰ ਦੀ ਉਬਾਲੀ ਦਵਾਈ ਹੋਈ ਸੀ। ਵੱਡੇ ਪਤੀਲੇ ਵਿੱਚ ਮੈਂ ਰੱਖਿਆ। 1.5 ਕਿਲੋ ਦੁੱਧ ਲਿਆ ਸੀ ਮੈਂ, ਥੋੜ੍ਹਾ ਜਿਹਾ ਸੁਕਾ ਲਿਆ ਸੀ, ਹੁਣ ਹੋਰ ਥੋੜ੍ਹਾ ਗਾੜ੍ਹਾ ਕਰਨ ਲੱਗੀ ਹਾਂ। ਉਨੀ ਦੇਰ 'ਚ ਸਾਡੀਆਂ ਗਾਜਰਾਂ ਤਿਆਰ ਹੋ ਜਾਣਗੀਆਂ, ਅਸੀਂ ਫਿਰ ਨਾਲ ਹੀ ਦੁੱਧ ਵਿੱਚ ਪਾ ਦਾਂਗੇ। ਦੁੱਧ ਨੂੰ ਗਾੜ੍ਹਾ ਕਰਨ ਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਖੋਏ ਦੀ ਜਾਂ ਮਲਾਈ ਦੀ ਜ਼ਰੂਰਤ ਨਹੀਂ ਪੈਂਦੀ, ਤੁਸੀਂ ਡਰਾਈ ਫਰੂਟ ਜਿੰਨਾ ਮਰਜ਼ੀ ਪਾ ਲਓ ਔਰ ਬਹੁਤ ਹੀ ਵਧੀਆ ਬਣਦਾ ਵੇ। ਦੇਖੋ, ਦੁੱਧ ਬਿਲਕੁਲ ਗਾੜ੍ਹਾ ਹੋ ਚੁੱਕਿਆ ਤੇ ਸਾਰਾ ਇਹਨੂੰ ਅੱਛੀ ਤਰ੍ਹਾਂ ਅਸੀਂ ਸੁਕਾ ਲਿਆ, ਵਿੱਚ ਹੀ ਮਲਾਈ ਮਿਕਸ ਕਰ ਦਿੱਤੀ ਹੈ। ਹੁਣ ਅਸੀਂ ਦੋ ਸੀਟੀਆਂ ਦਵਾ ਕੇ ਤੇ ਪਤੀਲੇ ਦੇ ਵਿੱਚ ਪਾ ਦਾਂਗੇ। ਠੀਕ ਹੈ ਜੀ। ਹਾਂਜੀ, ਕੁੱਕਰ ਨੂੰ ਦੋ ਸੀਟੀਆਂ ਆ ਗਈਆਂ ਨੇ। ਹੁਣ ਅਸੀਂ ਇਹਦੀ ਸਟੀਮ ਨਿਕਾਲ ਕੇ ਤੇ ਦੁੱਧ ਵਿੱਚ ਪਾ ਦਾਂਗੇ। ਦੁੱਧ ਵੀ ਅੱਛੀ ਤਰ੍ਹਾਂ ਗਰਮ ਹੋ ਗਿਆ ਤੇ ਅਸੀਂ ਇਹਨੂੰ ਬਿਲਕੁਲ ਸਿਮ ਤੇ ਛੱਡ ਦੇਵਾਂਗੇ। ਠੀਕ ਹੈ ਜੀ।
ਅਸੀਂ ਗੈਸ ਕਰਤੀ ਬੰਦ, ਇਹਦੀ ਸਟੀਮ ਕੱਢ ਕੇ ਤੇ ਇਹਨੂੰ ਹੁਣ ਮੈਂ ਕੱਢ ਕੇ ਦਿਖਾਉਂਦੀ ਹਾਂ ਤੁਹਾਨੂੰ ਕਿਸ ਤਰ੍ਹਾਂ ਦੇ ਬਣੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਗਾਜਰਾਂ ਪੂਰੀ ਤਰ੍ਹਾਂ ਦੇਖੋ ਗਲ ਗਈਆਂ ਨੇ ਔਰ ਪਾਣੀ ਵੀ ਬਿਲਕੁਲ ਸੁੱਕ ਗਿਆ, ਕਿਉਂਕਿ ਮੈਂ ਸਿਰਫ ਅੱਧੀ ਕਟੋਰੀ ਪਾਣੀ ਪਾਇਆ ਸੀਗਾ। ਜ਼ਿਆਦਾ ਨਹੀਂ ਪਾਣੀ ਪਾਣਾ, ਕਿਉਂਕਿ ਗਾਜਰਾਂ ਦਾ ਆਪਣਾ ਪਾਣੀ ਵੀ ਹੁੰਦਾ, ਵੀ ਸੋਖ ਲੈਂਦੀਆਂ ਨੇ। ਠੀਕ ਹੈ, ਹੁਣ ਅਸੀਂ ਇਹਨੂੰ ਸਾਰਾ ਦੁੱਧ ਵਿੱਚ ਪਾ ਦਾਂਗੇ ਤੇ ਇਹਨੂੰ ਸਿਮ ਤੇ ਹੌਲੀ ਹੌਲੀ ਪੱਕਣ ਦੇਵਾਂਗੇ। ਫਿਰ ਦੇਖਣਾ ਕਿੰਨਾ ਵਧੀਆ ਬਣਦਾ ਗਜਰੇਲਾ ਤੁਹਾਡਾ, ਕਿਉਂਕਿ ਤੁਸੀਂ ਇਹੀ ਦੇਖਦੇ ਰਹਿੰਦੇ ਹੋ ਕਿ ਗਾਜਰਾਂ ਨਹੀਂ ਗਲੀਆਂ ਦੁੱਧ ਵਿੱਚ। ਜਿਹੜੀਆਂ ਗਾਜਰਾਂ ਨੇ ਬਹੁਤ ਟਾਈਮ ਲਾਉਂਦੀਆਂ ਨੇ ਗਲਣ ਵਿੱਚ, ਤੇ ਜਿਹੜਾ ਅਸੀਂ ਪਹਿਲੇ ਗਾਲ ਲੈਂਦੇ ਹਾਂ ਨਾ, ਉਹਦੇ ਨਾਲ ਬਹੁਤ ਵਧੀਆ ਗਲ ਜਾਂਦੀਆਂ। ਜ਼ਿਆਦਾ ਪਾਣੀ ਨਹੀਂ ਪਾਣਾ, ਬਸ ਅੱਧੀ ਕੁ ਕਟੋਰੀ। ਤੁਸੀਂ ਅਗਰ ਤੁਹਾਡੇ ਕੋਲ 2 ਕਿਲੋ ਵੀ ਨੇ ਨਾ ਗਾਜਰਾਂ, ਤਾਂ ਵੀ ਤੁਸੀਂ ਅੱਧੀ ਕਟੋਰੀ ਪਾਣਾ, ਕਿਉਂਕਿ ਜਿਹੜਾ ਗਾਜਰਾਂ ਦਾ ਪਾਣੀ ਹੁੰਦਾ, ਉਹ ਆਪਣੇ ਆਪ ਹੀ ਉਹਦੇ ਨਾਲ ਹੀ ਗਲ ਜਾਂਦੀਆਂ। ਠੀਕ ਹੈ ਜੀ, ਨਾਲ ਨਾਲ ਇਹਨੂੰ ਹਿਲਾਈ ਜਾਣਾ ਪੋਲਾ ਪੋਲਾ, ਬਿਲਕੁਲ ਸਿਮ ਤੇ ਰੱਖਣਾ। ਦੇਖੋ, ਮੈਂ ਛੋਟੀ ਗੈਸ ਤੇ ਰੱਖਿਆ, ਬਿਲਕੁਲ ਸਿਮ ਤੇ ਰੱਖਿਆ ਔਰ ਇਹਨੂੰ ਹਲਕੇ ਹਲਕੇ ਸੇਕ ਤੇ ਬਣਨ ਦੇਣਾ। ਕਾਹਲੀ ਨਹੀਂ ਕਰਨੀ ਬਿਲਕੁਲ, ਆਰਾਮ ਨਾਲ ਇਹਨੂੰ ਬਣਨ ਦਿਓ। ਠੀਕ ਹੈ ਜੀ, ਓਕੇ ਜੀ। ਹਾਂਜੀ, ਦੇਖੋ ਜੀ, ਮੈਂ ਅੱਧਾ ਘੰਟਾ ਹੋ ਗਿਆ ਗਾਜਰਾਂ ਨੂੰ ਦੁੱਧ ਵਿੱਚ ਪਾਇਆ ਨੂੰ। ਦੇਖੋ ਕਿੰਨੀਆਂ ਸੋਹਣੀਆਂ ਬਣ ਗਈਆਂ ਨੇ ਔਰ ਅਜੇ ਵੀ ਟਾਈਮ ਲੱਗੇਗਾ ਇਹਨੂੰ, ਘੱਟ ਤੋਂ ਘੱਟ ਹੋਰ 15-20 ਮਿੰਟ, ਅੱਧਾ ਘੰਟਾ ਹੋਰ ਲੱਗੇਗਾ। ਜਦੋਂ ਅਸੀਂ ਗਾਜਰਾਂ ਨੂੰ ਥੋੜ੍ਹੀ ਸੀਟੀ ਦਵਾ ਲੈਂਦੇ ਹਾਂ ਨਾ, ਤੇ ਬਹੁਤ ਹੀ ਵਧੀਆ ਮਿਕਸ ਹੋ ਜਾਂਦਾ ਜਲਦੀ, ਨਹੀਂ ਤਾਂ ਗਾਜਰਾਂ ਨੂੰ ਬਹੁਤ ਟਾਈਮ ਲੱਗਦਾ ਗਲਣ ਤੇ। ਔਰ ਅਗਰ ਸਾਡੇ ਕੋਲ ਦੁੱਧ ਵੀ ਘੱਟ ਹੈ ਤੇ ਤਾਂ ਵੀ ਸਰ ਜਾਂਦਾ ਇਹਦੇ ਨਾਲ, ਪਰ ਫਿਰ ਵੀ ਸਾਨੂੰ ਦੁੱਧ ਘੱਟ ਤੋਂ ਘੱਟ 1 ਕਿਲੋ ਦੇ ਨਾਲ 1.5 ਕਿਲੋ ਜ਼ਰੂਰ ਪਾਣਾ, ਇਹਦੇ ਨਾਲ ਹੀ ਟੇਸਟ ਬਣਦਾ। ਅੱਜ ਕੱਲ੍ਹ ਤੇ ਗਾਜਰਾਂ ਵੈਸੇ ਹੀ ਸਰਦੀ ਦੇ ਵਿੱਚ ਬਹੁਤ ਹੀ ਵਧੀਆ ਲੱਗਦੀਆਂ ਨੇ, ਚਾਹੇ ਸਬਜ਼ੀ ਬਣਾਓ, ਚਾਹੇ ਖੀਰ ਬਣਾਓ ਗਾਜਰਾਂ ਦੀ ਚਾਵਲ ਪਾ ਕੇ, ਚਾਹੇ ਗਜਰੇਲਾ ਬਣਾਓ। ਗਾਜਰਾਂ ਅੱਜ ਕੱਲ੍ਹ ਬਹੁਤ ਪ੍ਰਧਾਨ ਹੋਈਆਂ ਹੋਈਆਂ ਨੇ ਸਰਦੀ ਵਿੱਚ ਔਰ ਵੈਸੇ ਵੀ ਹੈਲਦੀ ਚੀਜ਼ ਹੈ, ਸਬਜ਼ੀ ਹੈਲਦੀ ਹੈ, ਬਹੁਤ ਵਧੀਆ ਗਾਜਰ ਹੈ। ਜੂਸ ਪੀਓ ਉਹਦਾ ਕੱਢ ਕੇ ਤਾਂ ਵੀ ਬਹੁਤ ਵਧੀਆ। ਔਰ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਰਦੀ ਵਿੱਚ ਇਹਨੂੰ ਯੂਜ਼ ਕਰਕੇ ਖਾਣਾ ਚਾਹੀਦਾ। ਬੱਚਿਆਂ ਨੂੰ ਵੀ ਇਹ ਰੈਸਪੀ ਬਹੁਤ ਵਧੀਆ ਲੱਗਦੀ ਹੈ ਔਰ ਸਾਨੂੰ ਵੱਡਿਆਂ ਨੂੰ ਵੀ ਬਹੁਤ ਅੱਛੀ ਲੱਗਦੀ ਹੈ। ਤੇ ਬੱਚਿਆਂ ਨੂੰ ਜਿੰਨਾ ਹੋ ਸਕਦਾ ਗਜਰੇਲਾ ਬਣਾ ਕੇ ਖਵਾਓ ਸਰਦੀ ਦੇ ਵਿੱਚ। ਇਹ ਹੈਲਦੀ ਵੀ ਹੁੰਦਾ ਔਰ ਵੈਸੇ ਵੀ ਬੱਚਿਆਂ ਦੇ ਦਿਮਾਗ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦਾ। ਨਾਲੇ ਇਸੇ ਬਹਾਨੇ ਬੱਚਿਆਂ ਦਾ ਦੁੱਧ ਅੰਦਰ ਚਲਾ ਜਾਂਦਾ ਔਰ ਗਾਜਰਾਂ ਵੀ ਚਲੀਆਂ ਜਾਂਦੀਆਂ ਨੇ। ਠੀਕ ਹੈ ਜੀ, ਅਜੇ ਇਹਨੂੰ ਅੱਧਾ ਘੰਟਾ, ਘੱਟ ਤੋਂ ਘੱਟ ਅੱਧਾ ਘੰਟਾ ਹੋਰ ਲੱਗੇਗਾ ਔਰ ਅਸੀਂ ਸਿਮ ਤੇ ਇਹਨੂੰ ਪਕਾ ਰਹੇ ਹਾਂ। ਬਹੁਤ ਵਧੀਆ ਬਣਦਾ ਹੈ ਸਿਮ ਤੇ। ਦੇਖੋ ਕਿੰਨਾ ਸੋਹਣਾ ਗਾੜ੍ਹਾ ਗਾੜ੍ਹਾ ਹੋ ਗਿਆ। ਹੋਰ 20-25 ਮਿੰਟ ਚ ਅੱਧਾ ਘੰਟਾ ਹੋਰ ਲੱਗੇਗਾ। ਠੀਕ ਹੈ ਜੀ। 5-5 ਮਿੰਟ ਬਾਅਦ ਜ਼ਰੂਰ ਚੈੱਕ ਕਰਨਾ ਚਾਹੀਦਾ ਤਾਂ ਕਿ ਥੱਲੇ ਨਾ ਲੱਗੇ। ਅਗਰ ਅਸੀਂ ਇਹਨੂੰ ਹਿਲਾਵਾਂਗੇ ਨਹੀਂ ਤੇ ਥੱਲੇ ਵੀ ਲੱਗਣ ਦੀ ਸੰਭਾਵਨਾ ਹੁੰਦੀ ਹੈ। ਤੇ ਇਸ ਵਾਸਤੇ ਇਹਨੂੰ ਹਰ 5 ਮਿੰਟ ਬਾਅਦ, 3 ਮਿੰਟ ਬਾਅਦ ਇਹਨੂੰ ਹਿਲਾਉਣਾ ਜ਼ਰੂਰ, ਠੀਕ ਹੈ ਜੀ, ਤਾਂ ਹੀ ਵਧੀਆ ਮਜ਼ੇ ਵਾਲਾ ਬਣੇਗਾ।
ਕਿਉਂਕਿ ਇੰਨੀ ਮਿਹਨਤ ਕਰਕੇ ਅਗਰ ਉਹ ਥੱਲੇ ਲੱਗ ਜਾਵੇ ਤੇ ਫਿਰ ਬੇਸਵਾਦਾ ਹੋ ਜਾਂਦਾ, ਟੇਸਟ ਨਹੀਂ ਰਹਿੰਦਾ ਚੀਜ਼ ਦਾ। ਇਸ ਵਾਸਤੇ ਇਹਨੂੰ ਨਾਲ ਨਾਲ ਹਿਲਾਉਣਾ ਵੀ ਹੈ। ਹੁਣ ਮੈਂ ਤੁਹਾਨੂੰ 15-20 ਮਿੰਟ ਬਾਅਦ ਫਿਰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦਾ ਬਣ ਗਿਆ। ਉਸ ਤੋਂ ਬਾਅਦ ਅਸੀਂ ਇਹਨੂੰ ਘਿਓ ਵਿੱਚ ਤੜਕਾ ਲਗਾਵਾਂਗੇ, ਘਿਓ ਵਿੱਚ ਭੁੰਨਾਂਗੇ ਇਹਨੂੰ ਫਿਰ ਬਾਅਦ ਵਿੱਚ ਐਂਡ ਤੇ, ਠੀਕ ਹੈ ਜੀ। ਅਗਰ ਤੁਸੀਂ ਖੀਰ ਬਣਾਉਣੀ ਹੋਏਗੀ ਤੇ ਇਸ ਤਰ੍ਹਾਂ ਦੀ ਬਿਲਕੁਲ ਹੋਣਾ ਚਾਹੀਦਾ ਵੇ। ਜੇ ਚਾਵਲ ਵਾਲੀ ਤੁਸੀਂ ਖੀਰ ਬਣਾ ਰਹੇ ਹੋ ਤੇ ਵਿੱਚ ਗਾਜਰਾਂ ਪਾ ਕੇ, ਤੇ ਬਿਲਕੁਲ ਇੰਜ ਦੀ ਹੋਣੀ ਚਾਹੀਦੀ, ਕਿਉਂਕਿ ਜਦੋਂ ਤੁਸੀਂ ਰੱਖ ਦਿੰਦੇ ਹੋ ਰਾਤ ਨੂੰ ਤੇ ਉਹ ਗਾੜ੍ਹਾ ਆਪਣੇ ਆਪ ਹੀ ਗਾੜ੍ਹਾ ਹੋ ਜਾਣਾ। ਇਸ ਵਾਸਤੇ ਇੰਨਾ ਕੁ ਪਤਲਾ ਜ਼ਰੂਰ ਰੱਖਣਾ ਖੀਰ ਵਾਸਤੇ, ਠੀਕ ਹੈ ਜੀ। ਤੇ ਇਹਦੇ ਵਿੱਚ ਗਜਰੇਲੇ 'ਚ ਸਾਨੂੰ ਪੂਰਾ ਦੁੱਧ ਸੁਕਾਉਣਾ ਪੈਂਦਾ ਇਹਦੇ 'ਚ, ਤਾਂ ਹੀ ਗਜਰੇਲਾ ਵਧੀਆ ਬਣਦਾ। ਖੀਰ ਵਾਸਤੇ ਸਾਨੂੰ ਪਤਲਾ ਰੱਖਣਾ ਪੈਂਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਹਦੇ 'ਚ ਦੁੱਧ ਬਿਲਕੁਲ ਸੁੱਕ ਗਿਆ। ਹੁਣ ਅਸੀਂ ਇਹਨੂੰ ਕੜਾਹੀ ਵਿੱਚ ਸ਼ਿਫਟ ਕਰਾਂਗੇ, ਕਿਉਂਕਿ ਅਸੀਂ ਤੜਕਾ ਲਗਾਉਣਾ ਹੈ ਦੇਸੀ ਘਿਓ ਦਾ। ਅਸੀਂ ਪਹਿਲੇ ਦੇਸੀ ਘਿਓ ਪਾ ਕੇ, ਚੀਨੀ ਪਾ ਕੇ, ਫਿਰ ਇਹਨੂੰ ਇਹਦੇ 'ਚ ਸ਼ਿਫਟ ਕਰਾਂਗੇ ਦੂਸਰੇ ਪਾਸੇ ਕੜਾਹੀ ਵਿੱਚ। ਠੀਕ ਹੈ ਜੀ। ਮੈਂ ਸਾਰਾ ਕੜਾਹੀ 'ਚ ਪਲਟ ਕੇ ਤੇ ਫਿਰ ਮੈਂ ਤੁਹਾਨੂੰ ਦਿਖਾਨੀ ਹਾਂ। ਪਹਿਲੇ ਅਸੀਂ ਗੈਸ ਔਨ ਕਰਾਂਗੇ ਕੜਾਹੀ ਵਾਲੀ। ਇਹਦੇ ਵਿੱਚ ਤੁਸੀਂ ਲੋੜ ਮੁਤਾਬਿਕ ਘਿਓ ਪਾ ਸਕਦੇ ਹੋ। ਦੇਸੀ ਘਿਓ ਜਿਹੜੇ ਜ਼ਿਆਦਾ ਖਾਣ ਵਾਲੇ ਨੇ, ਉਹ ਜ਼ਿਆਦਾ ਵੀ ਪਾ ਸਕਦੇ ਨੇ, ਪਰ ਮੈਂ 2 ਕੁ ਚਮਚ ਹੀ ਪਾਉਂਦੀ ਹੁੰਦੀ ਹਾਂ ਭੁੰਨਣ ਵਾਸਤੇ ਇਹਨੂੰ, ਤਾਂ ਕਿ ਜਿੰਨਾ ਕੁ ਜ਼ਰੂਰਤ ਹੈ ਤੁਸੀਂ ਓਨਾ ਪਾਓ, ਠੀਕ ਹੈ ਜੀ। ਇਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਮਲਾਈ ਪਈ ਹੈ, ਤੁਸੀਂ ਉਹ ਇਹ ਵੀ ਯੂਜ਼ ਕਰ ਸਕਦੇ ਹੋ। ਡਰਾਈ ਫਰੂਟ ਬਿਲਕੁਲ ਐਂਡ ਤੇ ਪਾਣਾ ਜਦੋਂ ਤੁਸੀਂ ਸਰਵ ਕਰਨਾ। ਹੁਣ ਅਸੀਂ ਇਹਦੇ ਵਿੱਚ ਸਾਰਾ ਪਲਟ ਦੇਵਾਂਗੇ, ਜਿੰਨਾ ਵੀ ਸਾਡਾ ਬਣਿਆ ਹੋਇਆ ਅਸੀਂ ਸਾਰਾ ਇਹਦੇ ਵਿੱਚ ਪਲਟ ਦੇਵਾਂਗੇ, ਠੀਕ ਹੈ ਜੀ। ਘਿਓ ਜਰਾ ਗਰਮ ਹੋ ਜਾਵੇ, ਫਿਰ ਅਸੀਂ ਵਿੱਚ ਪਾ ਦਾਂਗੇ। ਮੈਂ 2 ਚਮਚ ਘਿਓ ਪਾਇਆ, ਤੁਸੀਂ ਆਪਣੀ ਲੋੜ ਦੇ ਮੁਤਾਬਿਕ ਕੜਛੀ ਵੀ ਪਾ ਸਕਦੇ ਹੋ, ਦੋ ਕੜਛੀਆਂ ਵੀ ਪਾ ਸਕਦੇ ਹੋ, ਜਿੰਨਾ ਤੁਸੀਂ ਖਾਂਦੇ ਹੋ, ਠੀਕ ਹੈ। ਅਸੀਂ ਨਾਰਮਲ ਹੀ ਖਾਂਦੇ ਹਾਂ, ਅਸੀਂ ਨਾਰਮਲ ਹੀ ਪਾਉਂਦੇ ਹਾਂ। ਓਕੇ ਜੀ। ਹਾਂਜੀ, ਅਸੀਂ ਦੇਖੋ ਸਾਰਾ ਗਜਰੇਲਾ ਅਸੀਂ ਕੜਾਹੀ ਵਿੱਚ ਉਲਟਾ ਦਿੱਤਾ ਤੇ ਹੁਣ ਅਸੀਂ ਇੱਥੇ ਪਾਵਾਂਗੇ ਚੀਨੀ, ਠੀਕ ਹੈ ਜੀ, ਤਾਂ ਕਿ ਚੀਨੀ ਵੀ ਇਹਦੇ 'ਚ ਮਿਕਸ ਹੋ ਜਾਵੇ। ਲੋੜ ਦੇ ਮੁਤਾਬਿਕ ਚੀਨੀ ਪਾਣੀ ਹੈ, ਤੁਸੀਂ ਜਿੰਨੀ ਖਾਂਦੇ ਹੋ, ਜਿਸ ਹਿਸਾਬ ਨਾਲ ਖਾਂਦੇ ਹੋ, ਉਸ ਹਿਸਾਬ ਨਾਲ। ਕਈ ਤੇਜ਼ ਖਾਂਦੇ ਨੇ, ਕਈ ਘੱਟ ਖਾਂਦੇ ਨੇ, ਤੇ ਉਸ ਹਿਸਾਬ ਨਾਲ ਹੀ ਪਾਣੀ ਚੀਨੀ, ਠੀਕ ਹੈ ਜੀ। ਮੈਂ ਛੋਟੀਆਂ ਦੋ ਕੜਛੀਆਂ ਪਾ ਦਿੱਤੀਆਂ ਨੇ, ਜੇ ਜ਼ਰੂਰਤ ਪਏਗੀ ਤੇ ਅਸੀਂ ਹੋਰ ਪਾ ਲਾਂਗੇ। ਔਰ ਇਹਨੂੰ ਅਸੀਂ ਹੁਣ ਪਾਣੀ ਨੂੰ, ਦੁੱਧ ਨੂੰ ਸੌਰੀ, ਬਿਲਕੁਲ ਸੁਕਾਉਣਾ ਹੈ, ਠੀਕ ਹੈ ਜੀ। ਜਦ ਤੱਕ ਸਾਡਾ ਦੁੱਧ ਨਹੀਂ ਸੁੱਕਦਾ, ਉਦੋਂ ਤੱਕ ਸਾਡਾ ਗਜਰੇਲਾ ਤਿਆਰ ਨਹੀਂ ਹੁੰਦਾ। ਇਹਦੇ ਵਿੱਚ ਤੁਸੀਂ ਮਲਾਈ ਵੀ ਕਟੋਰੀ ਹੋਰ ਪਾ ਸਕਦੇ ਹੋ, ਅਗਰ ਤੁਹਾਡੇ ਕੋਲ ਮਲਾਈ ਹੈ। ਮੈਂ ਦੁੱਧ ਨੂੰ ਚੰਗੀ ਤਰ੍ਹਾਂ ਗਾੜ੍ਹਾ ਕਰ ਲਿਆ ਸੀਗਾ, 2 ਕਿਲੋ ਦਾ 1.5 ਕਿਲੋ ਕਰ ਲਿਆ ਸੀ, ਇਸ ਵਾਸਤੇ ਮੈਨੂੰ ਜ਼ਰੂਰਤ ਨਹੀਂ ਹੈਗੀ। ਦੇਖੋ ਕਿੰਨੀ ਗਾੜ੍ਹਾ ਹੋਇਆ ਅਜੇ ਵੀ ਦੁੱਧ, ਤੇ ਸੁੱਕਣ ਤੇ ਹੁਣ ਟਾਈਮ ਨਹੀਂ ਲੱਗੇਗਾ। ਅਸੀਂ ਹੁਣ ਸੇਕ ਤੇਜ਼ ਕਰਕੇ ਅਸੀਂ ਦੁੱਧ ਨੂੰ ਸੁਕਾ ਦੇਣਾ ਤੇ ਨਾਲ ਨਾਲ ਇਹਨੂੰ ਭੁੰਨੀ ਜਾਵਾਂਗੇ, ਠੀਕ ਹੈ ਜੀ। 10 ਕੁ ਮਿੰਟ ਲੱਗਣਗੇ ਹੋਰ ਸਾਡੇ ਤੇ ਸਾਡਾ ਗਜਰੇਲਾ ਤਿਆਰ ਹੋ ਜਾਏਗਾ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਗਜਰੇਲਾ ਬਿਲਕੁਲ ਤਿਆਰ ਹੋ ਗਿਆ। ਹੁਣ ਥੋੜ੍ਹਾ ਬਹੁਤਾ ਜਿਹੜਾ ਵਿੱਚ ਦੁੱਧ ਰਹਿ ਗਿਆ ਵੇ, ਤੇ ਪਤਾ ਕੀ ਚੱਕਰ ਹੁੰਦਾ ਕਿ ਤੁਸੀਂ ਜਦੋਂ ਸਵੇਰੇ ਇਹਨੂੰ ਕੱਢੋਗੇ ਨਾ, ਤੇ ਬਿਲਕੁਲ ਇਹ ਸੁੱਕਿਆ ਹੋਏਗਾ, ਤੇ ਥੋੜ੍ਹਾ ਜਿਹਾ ਵਿੱਚ ਦੁੱਧ ਜ਼ਰੂਰ ਛੱਡਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਭੁੰਨਣਾ ਨਾ ਇਹਨੂੰ, ਤੇ ਬਹੁਤ ਟੇਸਟੀ ਫਿਰ ਲੱਗਦਾ ਜਦੋਂ ਤੁਸੀਂ ਬਾਅਦ 'ਚ ਭੁੰਨਦੇ ਹੋ। ਹਾਂਜੀ, ਬਿਲਕੁਲ ਸਾਡਾ ਦੇਖੋ ਗਜਰੇਲਾ ਬਿਲਕੁਲ ਤਿਆਰ ਹੋ ਗਿਆ, ਦੁੱਧ ਬਿਲਕੁਲ ਸੁੱਕ ਗਿਆ। ਤੇ ਤੁਸੀਂ ਹੁਣ ਇੱਥੇ ਡਰਾਈ ਫਰੂਟ ਪਾ ਸਕਦੇ ਹੋ ਅਗਰ ਤੁਸੀਂ ਖਾਂਦੇ ਹੋ ਤੇ। ਕਈ ਘਰ ਦੇ ਵਿੱਚ ਫੈਮਿਲੀ ਮੈਂਬਰ ਨਹੀਂ ਖਾਂਦੇ ਡਰਾਈ ਫਰੂਟ, ਉਹਨਾਂ ਨੂੰ ਗਰਮ ਕਰਦਾ, ਤੇ ਤੁਸੀਂ ਆਪਣੇ ਵਿੱਚ ਅਲੱਗ ਪਾ ਸਕਦੇ ਹੋ ਵਿੱਚੋਂ ਕੱਢ ਕੇ। ਤੇ 2 ਕੁ ਮਿੰਟ ਫਿਰ ਉੱਤੇ ਰੱਖ ਕੇ ਤੇ ਫਿਰ ਉਸ ਤੋਂ ਬਾਅਦ ਭੁੰਨ ਲੈਣਾ, ਠੀਕ ਹੈ ਜੀ। ਇਹ ਸਾਡਾ ਬਿਲਕੁਲ ਗਜਰੇਲਾ ਤਿਆਰ ਹੋ ਗਿਆ। ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਬਿਲਕੁਲ ਤਿਆਰ ਹੋ ਗਿਆ। ਉੱਪਰ ਤੁਸੀਂ ਇਸ ਤਰ੍ਹਾਂ ਹੀ ਡਰਾਈ ਫਰੂਟ ਪਾ ਸਕਦੇ ਹੋ, ਜਿੰਨਾ ਮਰਜ਼ੀ ਕਾਜੂ ਬਦਾਮ ਪਾਓ, ਸੋਗੀ ਪਾਓ, ਜੋ ਮਰਜ਼ੀ ਪਾ ਲਓ, ਠੀਕ ਹੈ ਜੀ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ, ਬਾਜ਼ਾਰ ਦੇ ਨਾਲੋਂ ਵੀ ਬਹੁਤ ਵਧੀਆ ਬਣਿਆ। ਦੇਖੋ ਜੀ, ਦਿਲ ਕਰਦਾ ਫਟਾਫਟ ਖਾ ਲਓ ਗਰਮ ਗਰਮ। ਸਰਦੀਆਂ ਦਾ ਤੋਹਫਾ ਹੈ ਇਹ, ਜ਼ਰੂਰ ਬਣਾਉਣਾ, ਇੱਕ ਦੋ ਵਾਰੀ ਟਰਾਈ ਕਰਿਆ ਕਰੋ। ਸਰਦੀ 'ਚ ਕਮ ਸੇ ਕਮ ਦੋ ਤਿੰਨ ਵਾਰੀ ਜ਼ਰੂਰ ਖਾਇਆ ਕਰੋ, ਕਿਉਂਕਿ ਸਾਨੂੰ ਇਹ ਜਿਹੜੀ ਗਾਜਰ ਤਾਜ਼ੀ ਮਿਲਦੀ ਹੈ, ਸਰਦੀ 'ਚ ਹੀ ਮਿਲਦੀ ਹੈ ਤੇ ਹੈਲਦੀ ਵੀ ਬਹੁਤ ਹੁੰਦਾ ਹੈ, ਬੱਚਿਆਂ ਨੂੰ ਜ਼ਰੂਰ ਖਵਾਇਆ ਕਰੋ, ਠੀਕ ਹੈ ਜੀ। ਇਹ ਦੇਖੋ ਕਿੰਨਾ ਵਧੀਆ ਬਣ ਗਿਆ ਗਜਰੇਲਾ। ਓਕੇ ਜੀ, ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾਉਣਾ, ਠੀਕ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।